देखिए, मुझे लगता है कि yoga is very important for as an human being, कि अगर आप yoga करते रहते हैं तो एक तो फिजिकली आप बहुत ज़्यादा फिट फील करते हैं, बट उसके साथ साथ आप ना मेंटल आप बहुत ज़्यादा अच्छा फील करते हो।
ਜੇ ਆਪਾਂ ਯੋਗ ਕਰਦੇ ਹਾਂ ਤੇ ਹਾਰਟ ਅਟੈਕ ਜਾਂ ਇਸ ਤਰ੍ਹਾਂ ਦੀਆਂ ਪ੍ਰੋਬਲਮਸ ਨਹੀਂ ਆਉਣਗੀਆਂ।
YOGA ਦੇ ਵਿੱਚ ਕੀ ਹੋਏਗਾ, ਨਾਲ ਦੀ ਨਾਲ ਤੁਹਾਡੀ ਸਟ੍ਰੈਚਿੰਗ ਹੋ ਰਹੀ ਹੈ, ਤੁਹਾਡਾ ਸਟਰੈਂਥਨਿੰਗ ਵਰਕਆਊਟ ਹੋ ਰਿਹਾ ਹੈ ਤੇ ਤੁਹਾਡੀ ਇੱਕ ਟੋਨਿੰਗ ਦੀ ਜਿਹੜਾ ਇੱਕ ਜ਼ਰੂਰਤ ਹੁੰਦੀ ਹੈ ਹਰ ਬੰਦੇ ਨੂੰ, ਉਹ ਵੀ ਤੁਹਾਡੀ ਨਾਲ ਨਾਲ ਹੁੰਦੀ ਹੈ।
तो मुझे ऐसा लगता है कि जिम तो हम करते ही करते हैं और yoga is very very important for us.
Yoga, like basically, it has been like 6 to 7 months. ਮੈਂ ਸਭ ਤੋਂ ਪਹਿਲਾਂ ਆਪਣੀ like yoga the journey I've started with yoga.
So I think ਹਰ ਕਿਸੇ ਨੂੰ YOGA ਪ੍ਰੈਕਟਿਸ ਕਰਨਾ ਚਾਹੀਦਾ, ਚਾਹੇ ਤੁਸੀਂ ਆਪਣੇ ਘਰ ਕਰੋ। It's not that ਕਿ ਤੁਸੀਂ ਕਿਸੇ YOGA ਸੈਂਟਰ ਹੀ ਜਾਓ।
ऐसा ही नहीं कि आपको नॉर्मली फैसिलिटीज दी जाती हैं, इनफैक्ट लोगों को एजुकेट किया जाता है कि why this is important for us.
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the unmute ਤੇ ਮੈਂ ਮਨੀਸ਼ ਕੁਮਾਰ। ਅੱਜ ਕੱਲ ਸਟਰਗਲ ਭਰੀ ਜ਼ਿੰਦਗੀ ਹੈ ਤੇ ਬਹੁਤ ਜ਼ਿਆਦਾ ਸਟ੍ਰੈਸ ਹੈ। ਸਟਰਗਲ ਭਰੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਸਟ੍ਰੈਸ ਹੈ ਤੇ ਨੌਜਵਾਨਾਂ ਦੇ ਵਿੱਚ ਹਾਰਟ ਅਟੈਕ ਜਿਹੀ ਜਿਹੀ ਵੱਡੀ ਵੱਡੀ ਬਿਮਾਰੀਆਂ ਦੇਖਣ ਨੂੰ ਮਿਲ ਰਹੀ ਹੈ ਤੇ ਬਲੱਡ ਪ੍ਰੈਸ਼ਰ ਜਿਹੀ ਜਿਹੀ ਬਿਮਾਰੀਆਂ ਦੇਖਣ ਨੂੰ ਮਿਲ ਰਹੀਆਂ ਜਾਂ ਹੋਰ ਵੀ ਬਹੁਤ ਸਾਰੇ ਬਲੱਡ ਪ੍ਰੈਸ਼ਰ, ਸ਼ੂਗਰ ਜਿਹੀ ਜਿਹੀ ਬਿਮਾਰੀਆਂ ਦੇਖਣ ਨੂੰ ਮਿਲ ਰਹੀਆਂ। ਤੇ ਯੋਗ ਦੇ ਨਾਲ ਆਪਾਂ ਕਿਸ ਤਰੀਕੇ ਦੇ ਨਾਲ ਇਹਨਾਂ ਬਿਮਾਰੀਆਂ ਨੂੰ ਠੀਕ ਕਰ ਸਕਦੇ ਹਾਂ, ਮੇਰੇ ਨਾਲ ਯੋਗ ਦੇ ਟੀਚਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। मैम, आजकल देखा होगा आपने यंगस्टर्स के अंदर बड़ी हार्ट अटैक जैसी, जो कम उम्र के जो बच्चे हैं उनके अंदर हार्ट अटैक जैसी बड़ी बड़ी बीमारियां देखने को मिल रही हैं, शुगर देखने को मिल रहे हैं। किस तरह से आप योग के जरिए उनको ठीक कर सकते हैं?
ਸਰ, ਯੋਗ ਜਿਹੜਾ ਹੈ ਉਹ ਆਪਣੀ ਇੰਟਰਨਲ ਜਿਹੜੀ ਹੈਲਥ ਹੈ ਉਹਨੂੰ ਇੰਪਰੂਵ ਕਰਦਾ ਹੈ। ਜਿਵੇਂ ਹਾਰਟ ਅਟੈਕ ਹੋ ਰਿਹਾ ਹੈ, ਸਭ ਜਿਹੜੀ ਪ੍ਰੋਬਲਮਸ ਆ ਰਹੀ ਹੈ ਉਹ ਸਟ੍ਰੈਸ ਦੀ ਕਾਰਨ ਆ ਰਹੀ ਹੈ, ਹੈ ਨਾ? ਜਿਹੜੀ ਆਪਣੀ ਲਾਈਫ ਹੈ ਉਹਦੇ 'ਚ ਚੈਲੰਜ, ਸਟ੍ਰੈਸ ਹੁੰਦੇ ਆ, ਉਹਦੇ ਕਾਰਨ ਜਿਹੜੇ ਸਾਡੇ ਆਰਗਨਸ ਹੈ ਜਾਂ ਹਾਰਮੋਨਸ ਹੈ ਉਹ ਸਾਰੇ ਡਿਸਟਰਬ ਹੋ ਜਾਂਦੇ ਹੈ ਤੇ ਉਹਦੇ ਕਾਰਨ ਫਿਰ ਪ੍ਰੋਬਲਮਸ ਕ੍ਰੀਏਟ ਹੁੰਦੀਆਂ ਤੇ YOGA ਉਹਨੂੰ ਬੈਲੈਂਸ ਕਰਦਾ ਹੈ, ਉਹਨੂੰ ਹੈਲਪ ਕਰਦਾ ਹੈ। ਜਿਵੇਂ ਸਾਡੇ ਜਿਹੜੇ ਹਾਰਮੋਨਸ ਹੈ ਉਹਨਾਂ ਨੂੰ ਬੈਲੈਂਸ ਕਰਦਾ ਹੈ, ਸਾਡੇ ਜਿਹੜੇ ਸਿਸਟਮਸ ਹੈ ਉਹਨਾਂ ਨੂੰ ਬੈਲੈਂਸ ਕਰਦਾ ਹੈ ਤੇ ਇਸ ਤਰ੍ਹਾਂ ਨਾਲ ਜੇ ਆਪਾਂ ਯੋਗ ਕਰਦੇ ਹਾਂ ਤੇ ਹਾਰਟ ਅਟੈਕ ਜਾਂ ਇਸ ਤਰ੍ਹਾਂ ਦੀਆਂ ਪ੍ਰੋਬਲਮਸ ਨਹੀਂ ਆਉਣਗੀਆਂ।
ਕਿਹੜੇ ਕਿਹੜੇ ਆਸਨ ਨੇ ਮੈਮ ਇਹ ਇਨ ਚੀਜ਼ਾਂ ਦੇ, ਮਤਲਬ ਬਹੁਤ ਜ਼ਿਆਦਾ ਬਿਮਾਰੀਆਂ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ?
ਸਰ, ਆਸਨਾਸ ਤਾਂ ਬਹੁਤ ਹੈ। ਹਰ ਬਿਮਾਰੀ ਦੇ ਅਕੋਰਡਿੰਗ ਅਸੀਂ ਕਸਟਮਾਈਜ਼ ਕਰਕੇ ਆਸਨ ਨੂੰ ਕਰਵਾਉਂਦੇ ਹਾਂ। ਜਿਵੇਂ ਕਿ ਡਾਇਬੀਟੀਜ਼ ਹੈ, ਉਹਦੇ ਲਈ ਮਤਸੇਂਦਰ ਆਸਨ ਬਹੁਤ ਅੱਛੀ ਤਰ੍ਹਾਂ ਵਰਕ ਕਰਦਾ ਉਹਦੇ ਤੇ, ਕਿਉਂਕਿ ਪੈਂਕਰੀਆਸ ਉਹਦੇ ਨਾਲ ਪ੍ਰੈਸ ਹੁੰਦੀ ਹੈ, ਪੈਂਕਰੀਆਸ ਦੀ ਇੰਟਰਨਲ ਮਸਾਜ ਹੁੰਦੀ ਹੈ ਤੇ ਉਹ ਐਕਟੀਵੇਟ ਹੁੰਦੀ ਹੈ। ਉਹਦੇ ਨਾਲ ਸਾਡੇ ਹਾਰਮੋਨਸ ਬੈਲੈਂਸ ਹੋ ਜਾਂਦੇ ਹੈ, ਠੀਕ ਹੈ। ਇਸੇ ਤਰ੍ਹਾਂ ਜਿਵੇਂ ਹਾਰਟ ਅਟੈਕ ਤੁਸੀਂ ਕਹਿ ਰਹੇ ਹੋ, ਤੇ ਹਾਰਟ ਦੇ ਲਈ ਸ਼ਵ ਆਸਨ ਹੈ, ਯੋਗ ਨਿਦਰਾ ਹੈ, ਰਿਲੈਕਸਿੰਗ ਜਿਹੜੇ ਪੋਜ਼ ਹੈ ਉਹ ਬਹੁਤ ਅੱਛੇ ਹੈ ਤੇ ਉਹਦੇ ਕਾਰਨ ਸਾਡਾ ਜਿਹੜਾ ਹਾਰਟ ਹੈ ਉਹ ਸਟਰੋਂਗ ਹੁੰਦਾ ਹੈ। ਬਰੀਥਿੰਗ ਐਕਸਰਸਾਈਜ਼ ਹੈ ਤੇ ਹਾਰਟ ਓਪਨਿੰਗ ਲਈ ਅਸੀਂ ਬਹੁਤ ਸਾਰੀ ਐਕਸਰਸਾਈਜ਼ ਕਰਾਉਂਦੇ ਹਾਂ, ਹੈ ਨਾ, ਜਿਵੇਂ ਹਸਤੋਥਾਨ ਆਸਨ ਹੋ ਗਿਆ, ਤਾੜ ਆਸਨ ਹੋ ਗਿਆ, ਉਹ ਸਾਡੇ ਹਾਰਟ ਦੀ ਹੈਲਥ ਲਈ ਬਹੁਤ ਬੈਨੀਫੀਸ਼ੀਅਲ ਹੈ।
ਮੈਮ, ਗੱਲ ਕੀਤੀ ਜਾਵੇ ਤਾਂ ਤੁਹਾਡੇ ਕੋਲ ਇਹੋ ਜਿਹੇ ਕਿੰਨੇ ਕੁ ਲੋਕ ਆਉਂਦੇ ਹੈ ਜਿਹੜੇ ਮਤਲਬ ਕਿ ਇਨ ਬਿਮਾਰੀਆਂ ਦੇ ਨਾਲ ਜੂਝ ਰਹੇ ਨੇ ਤੇ ਕਿੰਨੀ ਕੁ ਮਤਲਬ ਸੰਖਿਆ ਹੈਗੀ ਹੈ ਲੋਕਾਂ ਦੀ?
ਸਰ, ਹੁਣ ਤਾਂ ਅਵੇਅਰਨੈਸ ਬਹੁਤ ਹੈ ਯੋਗ ਦੀ, ਹੈ ਨਾ। ਸਾਡੀ ਜਿਵੇਂ ਟਰਾਈ ਸਿਟੀ 'ਚ 5 ਬ੍ਰਾਂਚਿਸ ਹੈ, ਹਰ ਬ੍ਰਾਂਚ ਦੇ ਵਿੱਚ ਅਰਾਊਂਡ 150 ਮੈਂਬਰ, ਕਿਸੇ 'ਚ 200 ਵੀ ਹੈਗੇ ਹੈ ਤੇ ਉਹ yoga ਕਰਨ ਆਉਂਦੇ ਆ, ਡੇਲੀ yoga ਕਰਦੇ, ਮਾਰਨਿੰਗ ਈਵਨਿੰਗ ਜਿਵੇਂ ਬੈਚਿਸ ਚੱਲਦੇ ਆ ਤੇ ਉਹਦੇ 'ਚ ਉਹਨਾਂ ਨੂੰ ਬਹੁਤ ਸਾਰਾ ਬੈਨੀਫਿਟ ਵੀ ਮਿਲ ਰਿਹਾ ਹੈ। ਇਹ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ।
ਯੋਗ ਦੇ ਟੀਚਰ ਸਾਡੇ ਨਾਲ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸਰ, ਯੋਗ ਅਸਲ ਦੇ ਵਿੱਚ ਹੈ ਕੀ ਹੈ? ਯੋਗ ਦੇ ਬਾਰੇ ਥੋੜਾ ਜਿਹਾ।
ਸਰ, ਯੋਗ ਅਸਲ 'ਚ ਹੈਗਾ ਵੀ ਤੁਸੀਂ ਆਪਣੇ ਆਪ ਨਾਲ ਕਿਸ ਤਰ੍ਹਾਂ ਕਨੈਕਟ ਹੋ ਸਕਦੇ ਹੋ। ਮਤਲਬ ਇਹ ਇੱਕ ਟੈਕਨੀਕ ਹੈਗੀ ਹੈ, ਤੁਸੀਂ ਸੈਲਫ ਦੇ ਨਾਲ, ਤੁਸੀਂ ਆਪਦੀ ਬਰੀਥਿੰਗ ਨਾਲ, ਤੁਸੀਂ ਆਪਦੀ ਸੋਲ ਨਾਲ ਕਿਵੇਂ ਕਨੈਕਟ ਹੁੰਦੇ ਹੋ। ਤੇ ਜਦੋਂ ਤੁਸੀਂ ਸੈਲਫ ਦੇ ਨਾਲ ਕਨੈਕਟ ਹੁੰਦੇ ਹੋ, ਉਦੋਂ ਫਿਰ ਤੁਹਾਡੀ ਜਿਹੜੀ ਪਾਵਰ ਹੈ, ਉਹ ਜਿਹੜੀ ਬਿਖਰੀ ਹੋਈ ਐਨਰਜੀ ਹੈ, ਉਹ ਤੁਹਾਡੀ ਫਿਰ ਇੱਕ ਜਗ੍ਹਾ ਫੋਕਸ ਹੋ ਜਾਂਦੀ ਹੈ। ਤੇ ਯੋਗ ਦਾ ਮਤਲਬ ਹੈ ਆਪਣੇ ਆਪ ਨੂੰ ਫੋਕਸ ਕਰਕੇ ਤੇ ਜੋ ਵੀ ਤੁਹਾਡਾ ਗੋਲ ਹੈਗਾ, ਮੰਨ ਲਓ ਅੱਜ ਕੱਲ੍ਹ ਯੂਥ ਦਾ ਹਰ ਕਿਸੇ ਦਾ ਕੁਝ ਨਾ ਕੁਝ ਗੋਲ ਹੁੰਦਾ ਹੈ, ਠੀਕ ਹੈ, ਜੋ ਵੀ ਗੋਲ ਹੈਗਾ ਉਹਨੂੰ ਬਹੁਤ ਈਜ਼ੀਲੀ ਤੁਸੀਂ ਅਚੀਵ ਕਰ ਸਕਦੇ ਹੋ ਜੇ ਤੁਸੀਂ yoga ਪ੍ਰੈਕਟਿਸ ਕਰਦੇ ਹੋ।
ਅੱਜ ਕੱਲ੍ਹ ਸਰ ਦੇਖਦੇ ਹੋ ਤੁਸੀਂ ਯੰਗਸਟਰ ਦੇ ਵਿੱਚ ਨਾ ਹਾਰਟ ਅਟੈਕ ਬਹੁਤ ਜ਼ਿਆਦਾ ਆ ਰਿਹਾ ਹੈ ਤੇ ਉਸ ਦੇ ਨਾਲ ਹੀ ਸ਼ੂਗਰ ਜਿਹੀ ਵੱਡੀ ਵੱਡੀ ਬਿਮਾਰੀਆਂ, ਬਲੱਡ ਪ੍ਰੈਸ਼ਰ ਦੀ ਵੱਡੀ ਵੱਡੀ ਬਿਮਾਰੀਆਂ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਇਹ ਚੀਜ਼ਾਂ ਹੈਗੀਆਂ ਲਾਈਫ ਸਟਾਈਲ ਦੇ ਰਿਲੇਟਡ, because ਅੱਜ ਕੱਲ੍ਹ ਲਾਈਫ ਸਟਾਈਲ ਬਹੁਤ ਖਰਾਬ ਹੋ ਚੁੱਕਿਆ ਹੈ, ਠੀਕ ਹੈ। ਜਿਵੇਂ ਸਕਰੀਨ ਤੇ ਆਪਾਂ ਜ਼ਿਆਦਾ ਵਕਤ ਬਿਤਾਉਂਦੇ ਹਾਂ, ਐਕਟੀਵਿਟੀਜ਼ ਰਹੀ ਨਹੀਂ ਜਿਹੜੀ ਆਊਟਡੋਰ ਐਕਟੀਵਿਟੀਜ਼ ਪਹਿਲਾਂ ਹੁੰਦੀ ਸੀ, ਹਨਾ। ਅੱਜ ਕੱਲ੍ਹ ਆਪਾਂ ਜ਼ਿਆਦਾ ਇਨਕਲਾਈਨ ਰਹਿੰਦੇ ਹਾਂ ਅੰਦਰ ਹੀ ਅੰਦਰ, ਬਾਹਰ ਨਿਕਲਣਾ ਨਹੀਂ, ਜ਼ਿਆਦਾ ਕਿਸੇ ਨੂੰ ਮਿਲਣਾ ਨਹੀਂ। ਉਹਦੇ ਕਰਕੇ ਫਿਰ ਬੰਦਾ ਇੱਕ ਲੋਨਲੀਨੈਸ 'ਚ ਚਲਾ ਗਿਆ, ਅਕੇਲੇਪਨ ਫੀਲ ਕਰਦਾ ਹਰ ਕੋਈ, ਠੀਕ ਹੈ। ਤੇ yoga ਦੇ ਵਿੱਚ ਕੀ ਹੁੰਦਾ, ਤੁਸੀਂ ਗਰੁੱਪ 'ਚ ਜਾ ਕੇ yoga ਕਰਦੇ ਹੋ, ਤੁਸੀਂ ਇੱਕ ਦੂਜੇ ਨੂੰ ਮਿਲਦੇ ਹੋ ਗਰੁੱਪ 'ਚ ਕਰਦੇ ਹੋਏ, ਤੇ ਉਹਨਾਂ ਨੂੰ ਫੀਲ ਹੁੰਦਾ ਵੀ ਹਾਂ, ਤੁਸੀਂ ਇੱਕ ਕੰਪਨੀ ਕ੍ਰੀਏਟ ਕਰ ਰਹੇ ਹੋ, ਹਨਾ, ਇੱਕ ਫਰੈਂਡ ਸਰਕਲ ਤੁਹਾਡਾ ਬਣਦਾ ਹੈ ਤੇ ਔਰ ਨਾਲ ਦੀ ਨਾਲ ਤੁਸੀਂ ਆਪਣੇ ਆਪ ਦੇ ਨਾਲ ਵੀ ਕਨੈਕਟ ਹੋ ਰਹੇ ਹੋ। ਤਾਂ yoga I think ਸਭ ਤੋਂ ਵਧੀਆ ਚੀਜ਼ ਹੈਗੀ ਹੈ। ਤੁਹਾਡਾ ਜਿਹੜਾ ਇੱਕ ਅਕੇਲਾਪਨ ਹੈਗਾ ਜਾਂ ਫਿਰ ਤੁਹਾਡੇ ਕੋਈ ਹਾਰਮੋਨਲ ਇਸ਼ੂਜ਼ ਹੈਗੇ ਨੇ, ਕੁਝ ਵੀ ਤਰ੍ਹਾਂ ਦੀ ਫਿਜ਼ੀਕਲ ਡਿਸਆਰਡਰ ਹੈਗੇ ਨੇ, ਕਿਉਂਕਿ yoga 'ਚ ਜਿਹੜੀ ਸਭ ਤੋਂ ਵਧੀਆ ਚੀਜ਼ ਹੈਗੀ ਉਹ ਆਸਨਾਸ। ਆਸਨਾਸ ਦਾ ਮਤਲਬ ਹੈ ਤੁਸੀਂ ਆਪਣੀ ਫਿਜ਼ੀਕਲ ਬਾਡੀ ਨੂੰ ਇੱਕ ਕਿਸ ਤਰ੍ਹਾਂ ਇੱਕ ਫਿਟਨੈਸ ਲੈਵਲ ਤੇ ਲੈ ਕੇ ਜਾ ਸਕਦੇ ਹੋ। ਆਸਨਾ ਦਾ ਮੇਨ ਪਰਪਸ ਹੈਗਾ ਫਿਜ਼ੀਕਲ ਬਾਡੀ ਨੂੰ ਹੈਲਦੀ ਕਰਕੇ ਆਪਣੀ ਬਾਡੀ ਨੂੰ ਮੈਡੀਟੇਸ਼ਨ ਵਾਸਤੇ ਪ੍ਰਪੇਅਰ ਕਰੋ।
ਅੱਜ ਕੱਲ੍ਹ ਦੇਖਿਆ ਹੋਣਾ ਤੁਸੀਂ ਕਿ ਮੋਟਾਪਾ ਬਹੁਤ ਹੈ ਲੋਕਾਂ ਦੇ ਵਿੱਚ। ਮੋਟਾਪਾ ਦੇ ਕਾਰਨ ਬਹੁਤ ਸਾਰੀ ਬਿਮਾਰੀਆਂ ਵੀ ਜਿਹੜੀ ਹੈਗੀਆਂ ਸਰੀਰ ਦੇ ਵਿੱਚ ਆ ਜਾਂਦੀ ਹੈ, ਉਹ ਕਿਵੇਂ ਠੀਕ ਕਰ ਸਕਦੇ ਹਾਂ ਆਪਾਂ ਯੋਗ ਦੇ ਰਾਹੀਂ? ਲੋਕਾਂ ਨੂੰ ਇੱਕ ਸੁਨੇਹਾ ਲਾਓ।
ਸਰ, ਮੋਟਾਪੇ ਵਾਸਤੇ ਵੈਸੇ ਤਾਂ ਯੋਗ ਕਰਨ ਦੀ ਜ਼ਰੂਰਤ ਨਹੀਂ ਹੈਗੀ, ਤੁਸੀਂ ਖਾਣਾ ਪੀਣਾ ਠੀਕ ਕਰ ਲਓ, ਹਨਾ। ਬਟ ਅੱਜ ਕੱਲ ਖਾਣਾ ਪੀਣਾ ਠੀਕ ਕਰਕੇ ਵੀ ਚੀਜ਼ਾਂ ਠੀਕ ਨਹੀਂ ਹੋ ਰਹੀਆਂ, because ਖਾਣਾ ਵੀ ਆਪਣਾ ਇੰਨਾ ਟੌਕਸਿਕ ਹੋ ਚੁੱਕਿਆ ਹੈ ਤੇ ਉਹਦੇ ਵਾਸਤੇ ਫਿਰ ਡਿਟੌਕਸੀਫਿਕੇਸ਼ਨ ਦੀ ਜ਼ਰੂਰਤ ਹੈਗੀ ਹੈ। ਤੁਹਾਨੂੰ ਸ਼ਟਕਰਮਾ ਜਿਵੇਂ ਯੋਗ 'ਚ ਕਰਵਾਉਂਦੇ ਆ, ਸ਼ਟਕਰਮਾ ਕੀ ਹੈ? ਆਲ ਬਾਡੀ ਦੀ ਕਲੀਨਜਿੰਗ ਹੈਗੀ ਹੈ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਆਸਨਾਸ ਕਰਦੇ ਹੋ। ਆਸਨਾ ਨਾਲ ਸ਼ਟਕਰਮਾ ਕਰਨ ਤੋਂ ਬਾਅਦ ਫਿਰ ਆਸਨਾਸ ਤੁਹਾਡੀ ਬਾਡੀ ਨੂੰ ਕਿਆ ਸਟਰੋਂਗ ਕਰਦਾ ਹੈ, ਟੋਨਿੰਗ ਕਰਦਾ ਹੈ, ਠੀਕ ਹੈ। ਸਮ ਟਾਈਮ ਕਿਆ ਹੁੰਦਾ, ਤੁਸੀਂ ਹੋਰ ਵਰਕਆਊਟ ਕਰਦੇ ਹੋ, ਉਹਦੇ ਨਾਲ ਟੋਨਿੰਗ ਨਹੀਂ ਹੁੰਦੀ, weight ਤਾਂ ਤੁਹਾਡਾ ਘੱਟ ਹੋ ਜਾਏਗਾ ਬਟ ਤੁਸੀਂ ਵੀਕ ਫੀਲ ਕਰੋਗੇ, ਲੈਥਾਰਜੀ ਫੀਲ ਕਰੋਗੇ। ਤੇ yoga ਦੇ ਵਿੱਚ ਕਿਆ ਹੋਏਗਾ, ਨਾਲ ਦੀ ਨਾਲ ਤੁਹਾਡੀ ਸਟ੍ਰੈਚਿੰਗ ਹੋ ਰਹੀ ਹੈ, ਤੁਹਾਡਾ ਸਟਰੈਂਥਨਿੰਗ ਵਰਕਆਊਟ ਹੋ ਰਿਹਾ ਹੈ ਤੇ ਤੁਹਾਡੀ ਇੱਕ ਟੋਨਿੰਗ ਦੀ ਜਿਹੜਾ ਇੱਕ ਜ਼ਰੂਰਤ ਹੁੰਦੀ ਹੈ ਹਰ ਬੰਦੇ ਨੂੰ, ਉਹ ਵੀ ਤੁਹਾਡੀ ਨਾਲ ਨਾਲ ਹੁੰਦੀ ਹੈ। ਤੇ ਇਸ ਲਈ ਜੇ weight ਘੱਟ ਕਰਨਾ ਤਾਂ ਸਭ ਤੋਂ ਜਿਹੜਾ ਨੈਚੁਰਲ ਵੇ ਹੈਗਾ ਉਹ ਯੋਗ ਹੈਗਾ।
ਤੇ ਜਿੰਮ ਦੀ ਕਰਦੇ ਹਾਂ, ਅੱਜ ਕੱਲ੍ਹ ਨੌਜਵਾਨਾਂ ਦੇ ਜਿੰਮ ਦੇ ਪ੍ਰਤੀ ਯੋਗ ਤੋਂ ਜ਼ਿਆਦਾ ਕਰੇਜ਼ ਮੈਂ ਕਹੂੰਗਾ, ਕੀ ਫਰਕ ਹੈ ਜਿੰਮ ਤੇ ਯੋਗ ਦੇ ਵਿੱਚ?
ਸਰ, ਜਿਮ ਇੱਕ ਨਾ ਫਿਜ਼ੀਕਲ ਹੈਲਥ ਤੇ ਹੀ ਫੋਕਸਡ ਹੈਗਾ। ਫਿਜ਼ੀਕਲ ਹੈਲਥ ਵੀ ਤੁਸੀਂ ਇਹ ਮੰਨ ਲਓ ਵੀ ਤੁਸੀਂ ਜਿਹੜੀ ਮੇਜਰ ਮਸਲਸ ਨੂੰ ਠੀਕ ਕਰ ਲਓ, ਬਸ ਇੱਕ ਮਸਕੂਲਰ ਸਿਸਟਮ ਨੂੰ ਸਟਰੋਂਗ ਕਰਦਾ ਹੈ। ਬਾਕੀ ਜਿਵੇਂ ਸਾਡੀ ਔਰਗਨ ਹੈਲਥ ਹੈਗੀ ਹੈ, ਸਾਡੀ ਪੈਂਕਰੀਆਸ ਹੈ, ਕਿਡਨੀਜ਼ ਹੈ ਜਾਂ ਫਿਰ ਡਾਈਜੈਸਟਿਵ ਇਸ਼ੂਜ਼ ਬਹੁਤ ਅੱਜਕੱਲ੍ਹ ਹੋ ਰਹੇ ਨੇ, ਤੇ ਉਹਨਾਂ ਤੇ ਜੇ ਅਸੀਂ ਫੋਕਸ ਕਰਨਾ ਹੈ, ਉਹਨਾਂ ਨੂੰ ਕਿਉਰ ਕਰਨਾ ਹੈ, ਤਾਂ ਫਿਰ yoga ਇੱਕ ਸਭ ਤੋਂ ਬੈਸਟ ਹੈਗਾ। ਜਿਮ 'ਚ ਮੈਂ ਜਿਮ ਦੀ ਮਤਲਬ ਉਹ ਕ੍ਰਿਟਿਸਾਈਜ਼ ਨਹੀਂ ਕਰ ਰਿਹਾ, ਜਿਮ ਵੀ ਜ਼ਰੂਰੀ ਹੈਗਾ, because strengthening muscle ਜਦੋਂ ਸਟਰੋਂਗ ਨਹੀਂ ਹੋਏਗੇ ਉਦੋਂ ਆਸਨ ਨਹੀਂ ਹੋਣਗੇ ਤੁਹਾਡੇ, ਤੇ ਆਸਨਾਸ ਕਰਨ ਵਾਸਤੇ ਵੀ ਜਿਮ ਜ਼ਰੂਰੀ ਹੈ। ਬਟ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਪਹਿਲਾਂ ਤੁਸੀਂ ਬਾਡੀ ਨੂੰ ਸਟਰੋਂਗ ਕਰੋ, ਹੈਲਦੀ ਕਰੋ, ਫਿਰ ਤੁਸੀਂ yoga ਕਰੋ, ਤੇ ਫਿਰ ਜਿਹੜਾ ਤੁਹਾਡਾ ਹਾਇਰ ਲੈਵਲ ਹੈ ਉਸ ਨੂੰ ਤੁਸੀਂ ਅਚੀਵ ਕਰ ਸਕਦੇ ਹੋ। ਤੇ ਜੇ ਤੁਸੀਂ ਡਿਫਰੈਂਸ ਦੀ ਗੱਲ ਕਰੋ ਤਾਂ ਯੋਗ ਇੱਕ ਹੋਲਿਸਟਿਕ ਅਪਰੋਚ ਦਿੰਦਾ ਹੈ, ਜਿਹਦੇ 'ਚ ਫਿਜ਼ੀਕਲ ਹੈਲਥ ਵੀ ਹੈਗੀ ਹੈ, ਜਿਹਦੇ 'ਚ ਮੈਂਟਲ ਹੈਲਥ ਵੀ ਹੈਗੀ ਹੈ, ਇਮੋਸ਼ਨਲ ਹੈਲਥ ਵੀ ਹੈਗੀ ਹੈ। ਤੇ ਜਿਮ ਜਿਹੜਾ ਹੈਗਾ ਉਹ ਕੇਵਲ ਮਸਕੂਲਰ ਹੈਲਥ ਤੇ ਡਿਪੈਂਡ ਕਰਦਾ ਜ਼ਿਆਦਾ।
ਇੱਕ ਚੀਜ਼ ਹੋਰ ਸਰ, ਅੱਜ ਕੱਲ੍ਹ ਨੌਜਵਾਨ ਜਿਹੜੇ ਹੈਗੇ ਆ ਲਗਾਤਾਰ ਕੰਪਿਊਟਰਸ ਤੇ ਕੰਮ ਕਰਦੇ ਨੇ ਜਾਂ ਉਹਨਾਂ ਦੀ ਆਈਸਾਈਟ ਵੀ ਵੀਕ ਹੋ ਜਾਂਦੀ ਹੈ, ਸਿਰ ਦਰਦ ਰਹਿਣਾ, ਠੀਕ ਹੈ, ਬੋਡੀ ਪੇਨ ਰਹਿਣਾ, ਉਸ ਦੇ ਨਾਲ ਨਾਲ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਕਿ ਕਿਵੇਂ ਠੀਕ ਹੋ ਸਕਦਾ ਸਰ?
ਸਰ, ਘੱਟੋ ਘੱਟ ਜ਼ਿੰਦਗੀ ਦੇ ਵਿੱਚ ਆਪਾਂ 8 ਘੰਟੇ ਸੌਂਦੇ ਹਾਂ, ਹਨਾ, ਤੇ 1 ਘੰਟਾ ਘੱਟੋ ਘੱਟ ਹੋਰ ਐਡ ਕਰਕੇ ਆਪਦੇ ਵਾਸਤੇ ਤੁਸੀਂ ਕੁਝ ਵੀ ਫਿਜ਼ੀਕਲ, ਮੈਂ ਜ਼ਰੂਰੀ ਨਹੀਂ ਹੈ ਤੁਸੀਂ ਯੋਗ ਹੀ ਕਰਨਾ, ਤੁਸੀਂ ਫਿਜ਼ੀਕਲ ਐਕਟੀਵਿਟੀ ਜ਼ਰੂਰ ਕਰੋ। ਤੁਸੀਂ ਡਾਂਸ ਕਰ ਲਓ, ਤੁਸੀਂ ਜਿਮ ਜਾਓ, ਤੁਸੀਂ yoga ਕਰਦੇ ਹੋ, ਬਹੁਤ ਵਧੀਆ ਗੱਲ ਹੈਗੀ ਹੈ, ਤੁਸੀਂ ਵਾਕ ਕਰੋ, ਮਤਲਬ 1 ਘੰਟਾ ਆਪਦੇ ਆਪ ਨੂੰ ਦਿਓ। ਤੇ ਆਲ ਦਾ ਟਾਈਮ ਤੁਸੀਂ ਸਕਰੀਨ ਤੇ ਬੈਠੋਗੇ ਜਾਂ ਕਰੋਗੇ, ਤੁਹਾਡੇ ਜਿਹੜੀ ਨਰਵਸ ਸਿਸਟਮ ਉਹ ਟੈਂਸ ਰਹੇਗਾ, ਠੀਕ ਹੈ। ਉਹਦੇ ਨਾਲ ਤੁਹਾਨੂੰ ਹਾਈ ਬੀਪੀ ਵੀ ਤੇ ਮਤਲਬ ਜੋ ਵੀ ਬਿਮਾਰੀਆਂ ਹੁੰਦੀਆਂ ਉਹ ਆਣਗੀਆਂ ਆਣਗੀਆਂ, because ਤੁਸੀਂ ਆਪਣੀ ਫਿਜ਼ੀਕਲ ਬਾਡੀ ਨੂੰ ਯੂਜ਼ ਨਹੀਂ ਕਰ ਰਹੇ ਹੋ ਤੇ ਵਰਕ ਨਹੀਂ ਕਰ ਰਹੇ ਹੋ। ਤਾਂ ਸਭ ਤੋਂ ਬੈਸਟ ਇਹੀ ਹੈਗਾ ਵੀ ਤੁਸੀਂ ਘੱਟੋ ਘੱਟ 1 ਘੰਟਾ ਫਿਜ਼ੀਕਲ ਹੈਲਥ ਵਾਸਤੇ ਤੇ ਮੈਂਟਲ ਹੈਲਥ ਵਾਸਤੇ ਜ਼ਰੂਰ ਕੱਢੋ।
ਇੱਕ ਸਰ, ਇੱਕ ਚੀਜ਼ ਹੋਰ ਦੱਸਿਓ ਕਿ ਆਪਾਂ ਜਿਵੇਂ ਘਰ ਰਹਿ ਕੇ ਵੀ, ਕਿਉਂਕਿ ਹਰ ਇੱਕ ਕੋਈ ਜਿਹੜਾ ਹੈਗਾ ਯੋਗ ਸੈਂਟਰ ਦੇ ਵਿੱਚ ਆ ਕੇ ਯੋਗ ਨਹੀਂ ਕਰ ਸਕਦਾ, ਰੂਟੀਨ ਦੇ ਕੁਝ ਆਸਨ ਦੱਸੋ ਕਿ ਜਿਹੜੇ ਆਪਾਂ ਹਰ ਇੱਕ ਕੋਈ ਆਪਣੇ ਘਰ ਵੀ ਕਰ ਸਕਦਾ ਹੈ, ਯੰਗਸਟਰ ਵੀ ਕਰ ਸਕਦੇ ਆ ਜਾਂ ਸਾਡੇ ਬਜ਼ੁਰਗ ਵੀ ਕਰ ਸਕਦੇ, ਸਾਡੀ ਮਾਤਾ ਜਾਂ ਸਾਡੇ ਫਾਦਰ ਸਾਹਿਬ ਵੀ, ਕੋਈ ਵੀ ਕਰ ਸਕਦਾ ਹੈ, ਉਹਦੇ ਬਾਰੇ ਦੱਸੋ।
ਸਰ, ਇੱਕ ਨਾ 12 ਆਸਨਾ ਦਾ ਇੱਕ ਪੈਕੇਜ ਹੈਗਾ ਸੂਰਿਆ ਨਮਸਕਾਰ। ਜੇ ਤੁਹਾਨੂੰ ਹੋਰ ਕੁਝ ਮਤਲਬ ਨਹੀਂ ਸਮਝ ਆ ਰਿਹਾ ਵੀ ਅਸੀਂ ਕੀ ਕਰੀਏ, ਤੇ ਪਹਿਲਾਂ ਤੁਸੀਂ ਹਲਕੀ ਜੁਆਇੰਟਸ ਮੂਵਮੈਂਟ ਕਰਕੇ, neck movement, joints movement, arms rotation, ਹਲਕੀ ਫੁਲਕੀ ਜੁਆਇੰਟਸ ਮੂਵਮੈਂਟ ਕਰਕੇ, ਉਸ ਤੋਂ ਬਾਅਦ ਇੱਕ ਸੂਰਿਆ ਨਮਸਕਾਰ ਦੇ ਘੱਟੋ ਘੱਟ ਡੇਲੀ 10 ਤੋਂ 20 ਰਾਊਂਡਸ ਕਰੋ, ਠੀਕ ਹੈ? ਕਿਉਂਕਿ ਉਹਦੇ 'ਚ ਤੁਹਾਡੀ ਪੂਰੀ ਬਾਡੀ ਯੂਜ਼ ਹੋ ਰਹੀ ਹੈ, ਬਾਡੀ ਦੀ ਸਟ੍ਰੈਚਿੰਗ ਵੀ ਹੋ ਰਹੀ ਹੈ, ਸਟਰੈਂਥਨਿੰਗ ਵੀ ਹੋ ਰਹੀ ਹੈ ਤੇ ਨਾਲ ਦੀ ਨਾਲ ਤੁਹਾਡੀ ਜਿਹੜੀ ਚੱਕਰਾਸ ਦੀ ਬਲੋਕੇਜ ਹੁੰਦੀ ਹੈ, ਉਹ ਵੀ ਰਿਮੂਵ ਹੁੰਦੀ ਹੈ ਉਹਦੇ ਨਾਲ। ਤੇ ਸੂਰਿਆ ਨਮਸਕਾਰ ਸਭ ਤੋਂ ਬੈਸਟ ਚੀਜ਼ ਹੈਗੀ ਹੈ ਦੁਨੀਆ ਦੇ ਵਿੱਚ, ਜੇ ਤੁਸੀਂ ਐਕਸਰਸਾਈਜ਼ ਦੀ ਗੱਲ ਕਰਦੇ ਹੋ ਜਾਂ ਫਿਰ ਤੁਸੀਂ ਯੋਗ ਦੀ ਗੱਲ ਕਰਦੇ ਹੋ, ਤਾਂ ਸੂਰਿਆ ਨਮਸਕਾਰ ਕਰੋ, it's enough for you.
ਅੱਜ ਕੱਲ੍ਹ ਬੋਡੀ ਪੇਨ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਹੈ ਲੋਕਾਂ ਦੇ ਵਿੱਚ, ਜਾਂ ਕੁਝ ਵੀ ਕਹਿ ਲਓ, ਅੱਜ ਕੱਲ੍ਹ ਕੋਈ ਰਨਿੰਗ ਤੱਕ ਨਹੀਂ ਕਰਦਾ ਜਾਂ ਥੋੜ੍ਹਾ ਬਹੁਤਾ ਵੀ, ਮਤਲਬ ਕੋਈ ਯੰਗਸਟਰ ਵੀ ਅਗਰ ਥੋੜ੍ਹਾ ਬਹੁਤਾ ਚੱਲੇਗਾ ਤਾਂ ਵੀ ਉਹਦਾ ਸਰੀਰ ਦਾ ਥੱਕ ਜਾਣਾ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜੀ? ਕਾਰਨ ਕੀ ਹੈ ਇਹ ਹੋਣ ਦੇ?
ਸਰ, ਇੱਕ ਤਾਂ ਖਾਣਾ ਪੀਣਾ ਠੀਕ ਕਰੋ, ਕਿਉਂਕਿ ਅੱਜ ਕੱਲ੍ਹ ਪਹਿਲਾਂ ਜਿਵੇਂ ਆਪਾਂ ਘਿਓ ਖਾਂਦੇ ਸੀ, ਉਹ ਹੁਣ ਬਿਲਕੁਲ ਬੰਦ ਹੋ ਚੁੱਕਿਆ। ਡਾਕਟਰ ਕਹਿੰਦੇ ਘਿਓ ਨਾ ਖਾਓ, ਹਨਾ? ਤੇ ਘਿਓ ਖਾਣਾ ਜ਼ਰੂਰੀ ਹੈਗਾ। ਉਸ ਤੋਂ ਬਾਅਦ ਜੇ ਇਕੱਲਾ ਆਪਾਂ ਘਿਓ ਖਾਈਏ ਜਾਈਏ, ਕੁਝ ਕਰਾਂਗੇ ਨਹੀਂ, ਸਵੈਟਿੰਗ ਨਹੀਂ ਹੋਏਗੀ, ਤਾਂ ਉਹ ਵੀ ਫਿਰ ਗੜਬੜ ਹੈ। ਤੇ ਘਿਓ ਖਾਣ ਤੋਂ ਬਾਅਦ ਫਿਰ ਤੁਸੀਂ ਪਸੀਨਾ ਬਹਾਓ, ਉਹ ਤੁਹਾਡੀ ਬਾਡੀ ਨੂੰ ਤਾਕਤ ਦੇਵੇਗਾ। ਅੱਜ ਕੱਲ੍ਹ ਹੋਰ ਬਹੁਤ ਸਾਰੀ ਮਾਰਕੀਟ 'ਚ ਚੀਜ਼ਾਂ ਹੈਗੀਆਂ, ਬਹੁਤ ਸਾਰੇ ਸਪਲੀਮੈਂਟ ਹੈਗੇ, ਬਟ ਜਿਹੜੀ ਸਾਡੀ ਓਰੀਜਨਲ ਚੀਜ਼ ਹੈਗੀ ਹੈ।
ਇੱਕ ਚੀਜ਼ ਹੋਰ ਸਰ, ਅੱਜ ਕੱਲ੍ਹ ਦੇਖਿਆ ਹੋਣਾ ਤੁਸੀਂ ਵੀ, ਦੇਖਦੇ ਹੀ ਹੋ ਮਾਰਕੀਟ ਦੇ ਵਿੱਚ, ਜਿਵੇਂ ਜਿਮ ਕਰਕੇ ਕੋਈ ਆਇਆ, ਉਸ ਤੋਂ ਬਾਅਦ ਉਹ ਪਾਊਡਰ ਜਿਹੜੇ ਸਪਲੀਮੈਂਟਸ ਆਉਂਦੇ ਨੇ, ਪਾਊਡਰ ਕੋਈ ਸ਼ੇਕ ਕਰਕੇ ਪੀ ਰਿਹਾ ਜਾਂ ਮੈਂਗੋ ਸ਼ੇਕ, ਬਨਾਨਾ ਸ਼ੇਕ ਜਾਂ ਦੁੱਧ ਦੇ ਵਿੱਚ ਪਾ ਕੇ ਪੀ ਰਿਹਾ, ਪਾਣੀ ਦੇ ਵਿੱਚ ਪਾ ਕੇ ਪੀ ਰਿਹਾ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਆਖਰਕਾਰ ਉਹ ਸਹੀ ਖਾਂਦੇ ਆ ਜਾਂ ਗਲਤ ਖਾਂਦੇ ਆ?
ਸਰ, ਪਾਊਡਰ ਦੇ ਬਹੁਤ ਸਾਰੇ ਸਬਸਟੀਟਿਊਟ ਹੈਗੇ ਹੈ, ਠੀਕ ਹੈ? ਨੈਚੁਰਲ ਚੀਜ਼ਾਂ ਆਯੁਰਵੇਦ 'ਚ ਵੀ ਹੈਗੀਆਂ ਔਰ ਬਾਕੀ ਜਿਵੇਂ ਅਸੀਂ ਦਾਲਾਂ ਪਹਿਲਾਂ ਖਾਂਦੇ ਸੀਗੇ, ਘਿਓ ਆਪਾਂ ਪਹਿਲਾਂ ਖਾਂਦੇ ਸੀਗੇ, ਆਯੁਰਵੇਦ 'ਚ ਜਿਵੇਂ ਸਤਾਵਰ ਹੈਗੀ ਹੈ, ਸਫੇਦ ਮੂਸਲੀ ਹੈਗੀ ਹੈ, ਅਸ਼ਵਗੰਧਾ ਹੈਗੀ ਹੈ, ਇਸ ਤਰ੍ਹਾਂ ਦੀ ਬਹੁਤ ਚੀਜ਼ਾਂ ਹੈਗੀਆਂ ਜਿਹੜੀ ਤੁਸੀਂ ਆਪਦੇ ਘਰੇ ਬਣਾ ਕਰਕੇ ਉਹਨਾਂ ਨੂੰ ਯੂਜ਼ ਕਰ ਸਕਦੇ ਹੋ। ਤੇ ਮੈਂ ਇਹ ਠੀਕ ਨਹੀਂ ਸਮਝਦਾ ਤੁਸੀਂ ਬਾਹਰ ਦੇ ਪਾਊਡਰ ਵਗੈਰਾ ਇਸ ਤਰ੍ਹਾਂ ਦੀਆਂ ਚੀਜ਼ਾਂ ਖਾਓ, ਕਿਉਂਕਿ ਆਪਾਂ ਨੂੰ ਨਹੀਂ ਪਤਾ ਵੀ ਕਿੰਨੀ ਉਹਨਾਂ ਦੀ ਪਿਓਰਿਟੀ ਹੈਗੀ ਹੈ, ਕੀ ਕੀ ਉਹ ਪਾ ਰਹੇ। ਤੇ ਇਸ ਤੋਂ ਵਧੀਆ ਵੀ ਤੁਸੀਂ ਨੈਚੁਰਲ ਡਾਈਟ ਖਾਓ, ਸਭ ਤੋਂ ਵਧੀਆ।
ਨੈਚੁਰਲ ਡਾਈਟ ਖਾਓ ਨਾ।
जी।
मैम, yoga कर रही हैं, yoga जब से आप कर रहे हैं तब से आपको क्या क्या बेनिफिट्स हुए हैं?
देखिए, मुझे लगता है कि yoga is very important for as an human being कि अगर आप yoga करते रहते हैं तो एक तो फिज़िकली आप बहुत ज़्यादा फिट फ़ील करते हैं, बट उसके साथ-साथ आप ना मेंटल आप बहुत ज़्यादा अच्छा फ़ील करते हो। तो मुझे ऐसा लगता है कि जिम तो हम करते ही करते हैं और yoga is very, very important for us। और
मैम, yoga मतलब कि अक्सर आप देखते हैं कि yoga के प्रति मतलब जागरूक नहीं है लोग, क्या कहना चाहेंगे आप?
मुझे तो ऐसा लगता है कि yoga के लिए लोग आजकल बहुत ज़्यादा अवेयर हैं। जैसे कि अगर सोशल मीडिया की अगर बात करें तो people are very educated about this thing कि yoga is very very important, even Pilates is very very important।
तो जैसे कि yoga काया क्लब है, 68 में है, सेक्टर 7 में है और 82 में भी इनका जो क्लिनिक है। तो वहाँ पे बहुत सारा ऐसा ही नहीं कि आपको नॉर्मली फैसिलिटीज दी जाती हैं, इनफैक्ट लोगों को एजुकेट किया जाता है कि why this is important for us.
जब से आप yoga कर रही है, आपकी बॉडी के अंदर चेंजेस क्या क्या आपको लगे?
मुझे तो बहुत ही अच्छा फील होता है। मैं अगर आपको बोलूं कि ये मैं फिजिकली फिट रहने के लिए नहीं करती हूँ, it's for me कि मेंटली आपको इसके लिए बहुत ज़्यादा आपको अच्छा फील होता है।
पब्लिक को क्या मैसेज देना चाहिए?
सारे yoga करो, जिम करो, कुछ भी करो, पर फिजिकल एक्टिविटी करना is very very important.
ठीक है।
Yoga, like basically, it has been like 6 to 7 months. ਮੈਂ ਸਭ ਤੋਂ ਪਹਿਲਾਂ ਆਪਣੀ like yoga the journey I've started with Yogalp and that's in 82. ਤੇ ਟੂ ਬੀ ਵੈਰੀ ਓਨੈਸਟ ਨਾ, ਮੈਨੂੰ ਆਪਣੀ ਬਾਡੀ ਤਾਂ ਮੇਰੀ ਪਹਿਲਾਂ ਤੋਂ ਫਿਟ ਸੀ because I was indulged in physical activities, but the one I like joined Yogalp, ਮੈਨੂੰ ਬਹੁਤ ਜ਼ਿਆਦਾ ਚੇਂਜਸ ਆਏ inner. Basically, I went for my inner strength. ਅੱਜ ਕੱਲ੍ਹ ਕਿੰਨੇ ਜ਼ਿਆਦਾ ਕੰਮ ਹੁੰਦੇ ਆ in daily life, we go through stress, and I think like lot of people are going through stress, and yoga is the only thing, ਮੈਨੂੰ ਲੱਗਦਾ the first vital point is ये flexibility के साथ मुझे लगता है ये और आपकी inner body को भी और strength करता है। So ਮੈਂ ਤਾਂ ਬਹੁਤ ਖੁਸ਼ ਹਾਂ till when I joined this Yogalp. So ਅੰਦਰੋਂ ਵੀ ਮੈਨੂੰ ਬਹੁਤ ਜ਼ਿਆਦਾ ਪੀਸ ਮਿਲਿਆ ਆਫਟਰ ਜੁਆਇਨਿੰਗ। I can मुझे बैलेंस मिला है बहुत अपनी एक्टिविटीज़ को लेके। अब मैं हर चीज़ अपने बैलेंस के उससे करती हूँ, मतलब it's very helpful in every way, what I feel.
After yoga क्या क्या चेंजेस बॉडी के अंदर ਦੇਖਣ ਨੂੰ ਮਿਲੇ ਤੁਹਾਨੂੰ?
ਲਾਈਕ ਮੈਨੂੰ ਦੇਖਣ ਨੂੰ ਬਹੁਤ ਕੁਝ ਮਿਲਿਆ, my body is getting more fit. ਜਿਵੇਂ ਪਹਿਲਾਂ ਮੈਂ ਜਿਮ ਜੁਆਇਨ ਕੀਤਾ ਸੀ, I think gym is also good, but ਉਹ ਨਾ ਫਲੈਕਸੀਬਿਲਿਟੀ ਨਹੀਂ ਲੈ ਕੇ ਆ ਸਕਦਾ, ਲਾਈਕ ਮੈਨੂੰ ਇੱਦਾਂ ਫੀਲ ਹੁੰਦਾ like, but yoga is like ਵੀ ਬਹੁਤ ਜ਼ਿਆਦਾ ਮੇਰੀ ਬਾਡੀ ਫਲੈਕਸੀਬਲ ਹੋ ਗਈ ਹੁਣ। ਮੈਂ I revolve my hand ਜਿੱਦਾਂ ਵੀ ਕਰ ਸਕਦੀ ਹਾਂ। So it's more of a like flexibility ਆਈ ਹੈ more and balance, which is very important in life, ਹੈ ਨਾ? ਵੀ inner strength and mental illness ਤੋਂ ਬਹੁਤ ਜ਼ਿਆਦਾ ਮੈਂ ਹੁਣ ਕਵਰ ਅਪ ਹੋ ਗਈ ਹਾਂ। ਸੋ it's all changes ਹੈ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਤੁਹਾਨੂੰ ਦੇਖ ਰਹੇ?
ਲੋਕਾਂ ਵਾਸਤੇ, sir, I just want to say this: do yoga. It's very important. It's very vital for your life. And ਜੇ ਫਿਟਨੈਸ ਨਹੀਂ ਤਾਂ I think ਕੁਝ ਵੀ ਨਹੀਂ। So I think it's very important. तो ਕਰਨਾ ਚਾਹੀਦਾ in daily life. And flexibility ਦੇ ਨਾਲ ਨਾਲ I think ਬਹੁਤ ਸਾਰੀ ਚੀਜ਼ਾਂ ਨੂੰ ਇੰਪਰੂਵ ਕਰਦਾ in every way, in every way.
My name is Neet Mahal and by profession I'm an actor.
ਤਾਂ ਮੈਮ, ਕਦੋਂ ਤੋਂ yoga ਕਰ ਰਹੇ ਹੋ? ਕੀ ਕਹਿਣਾ ਚਾਹੋਗੇ ਯੋਗ ਨੂੰ ਲੈ ਕੇ, ਕੀ ਕਹਿਣਾ ਚਾਹੋਗੇ specially?
So you must be thinking कि ये कोई स्विंग है, क्या है? So this is not swing, this is a form of aerial yoga and it's been now 7 years कि मैं yoga कर रही हूँ, पिलाटेस कर रही हूँ। पिलाटेस कुछ साल पहले करने लगी हूँ। So Being an actor, I feel कि लाइफ इतनी ज़्यादा, एक एक्टर की लाइफ आसान नहीं होती है, बहुत चैलेंजिंग होती है। मेंटली, फिज़िकली बहुत सारे चैलेंजेस होते हैं जो हर दिन आपको फेस करने होते हैं। सो उसके लिए खुद को रेडी करना, अगर आप mentally I think calm down हो, मेंटली आप परफेक्ट हो, then only physically you can perform. And जब हम एक्टिंग क्लासेस लेते हैं, उसमें भी हमें सिखाया जाता है कि आपको अपने ब्रीदिंग पैटर्न पे फोकस करना है and yoga is all about focusing on your breath. So I think yoga मुझे बहुत हेल्प कर रहा है। मैं इन पर्सन ऑल्सो मैं थोड़ा सा ज़्यादा चीज़ों को स्ट्रेस लेती हूँ, थोड़ा ज़्यादा ओवर थिंक करती हूँ। So for me I think yoga, मैं yoga के बिना नहीं सर्वाइव कर सकती हूँ।
ਕਦੋਂ ਦਾ yoga ਕਰ ਰਹੇ ਹੋ? ਕਿੰਨੇ ਸਾਲ ਹੋ ਗਏ yoga?
ਮੈਨੂੰ yoga ਕਰਦੇ ਹੋਏ it's been now 6-7 years and Pilates ਕਰਦੇ ਹੋਏ ਮੈਨੂੰ 3-4 ਸਾਲ ਹੋ ਗਏ।
ਕੀ ਕੀ ਬੋਡੀ 'ਚ ਫਰਕ ਆਇਆ ਹੈ ਜਦੋਂ ਦਾ yoga ਕਰ ਰਹੇ ਹੋ? ਉਸ ਤੋਂ ਪਹਿਲਾਂ ਕੀ ਕੀ ਸੀਗਾ?
ਸੀ, ਮੈਂ ਸਟਾਰਟਿੰਗ ਤੋਂ ਹੀ, ਸਟਾਰਟਿੰਗ ਆਫ my life ਮੈਂ ਬਹੁਤ ਜ਼ਿਆਦਾ ਫਿਜ਼ੀਕਲੀ ਐਕਟਿਵ ਰਹਿਣ ਵਾਲੀ ਇਨਸਾਨ ਹਾਂ। I can't be ਕਿ ਮੈਂ ਆਪਣੀ ਬੋਡੀ ਨੂੰ ਇੱਦਾਂ ਜਸਟ ਰਿਲੈਕਸ ਨਹੀਂ ਰੱਖ ਸਕਦੀ ਹੈਗੀ। ਮੈਂ ਪਹਿਲਾਂ ਗੇਮਸ ਕਰਦੀ ਸੀ, I was athlete and then ਫਿਰ ਮੈਂ ਜਿਮ ਕਰਦੀ ਸੀ, ਬਟ ਜਿਮ ਜਿਹੜਾ ਹੈਗਾ ਉਹ ਇੱਕ ਅਲੱਗ ਵਰਕਆਊਟ ਫਾਰਮ ਹੈ। YOGA ਦੇ ਨਾਲ ਬੇਸਿਕਲੀ ਮੈਨੂੰ ਮੈਂਟਲੀ ਬਹੁਤ ਜ਼ਿਆਦਾ ਬੈਟਰ ਲੱਗ ਰਿਹਾ, ਕਿਉਂਕਿ ਮਤਲਬ ਇੰਨੀ ਸਟ੍ਰੈਸ ਵਾਲੀ ਜੋ ਲਾਈਫ ਹੈ, ਉਹਦੇ ਵਿੱਚ YOGA ਬਹੁਤ ਇੰਪੋਰਟੈਂਟ ਹੈ। ਐਂਡ then internally ਤੁਹਾਡੇ ਔਰਗਨ ਨੇ ਜਿਹੜੇ, ਉਹਨਾਂ ਨੂੰ ਵੀ ਬਹੁਤ ਬੈਨੀਫਿਟ ਕਰਦਾ। So I have sensitive gut issues ਤੇ ਮੇਰੇ ਗਟ ਇਸ਼ੂਜ਼ ਬਹੁਤ ਇੰਪਰੂਵ ਹੋਏ ਆ ਜਦੋਂ ਤੋਂ ਮੈਂ YOGA ਕਰਨ ਲੱਗੀ ਹਾਂ। ਐਂਡ then physically ਤੁਹਾਡੀ ਸਟਰੈਂਥ ਇੰਪਰੂਵ ਹੁੰਦੀ ਹੈ, ਤੁਹਾਡੀ ਫਲੈਕਸੀਬਿਲਿਟੀ ਆਉਂਦੀ ਹੈ। I think ਮੈਨੂੰ ਲੱਗਦਾ ਕੋਈ ਇੱਦਾਂ ਦਾ ਬੈਨੀਫਿਟ ਨਹੀਂ ਹੈਗਾ ਜਿਹੜਾ YOGA ਆਪਾਂ ਕਰੀਏ ਔਰ ਆਪਾਂ ਨੂੰ ਨਾ ਮਿਲੇ। So yoga is incredible and not for actors, I think for everybody. ਜੋ ਅੱਜ ਦੀ ਲਾਈਫ ਹੈ, it's so stressful, it's so challenging. So I think ਹਰ ਕਿਸੇ ਨੂੰ YOGA ਪ੍ਰੈਕਟਿਸ ਕਰਨਾ ਚਾਹੀਦਾ, ਚਾਹੇ ਤੁਸੀਂ ਆਪਣੇ ਘਰ ਕਰੋ। It's not that ਕਿ ਤੁਸੀਂ ਕਿਸੇ YOGA ਸੈਂਟਰ ਹੀ ਜਾਓ। ਓਬਵੀਅਸਲੀ ਤੁਹਾਨੂੰ ਇੱਕ ਗਾਈਡੈਂਸ ਮਿਲਦੀ ਹੈ ਐਂਡ ਤੁਸੀਂ ਬੈਟਰ ਵੇ ਨਾਲ ਪਰਫੋਰਮ ਕਰ ਪਾਉਂਦੇ ਹੋ, ਬਟ ਅਗਰ ਤੁਸੀਂ ਆਪਣੇ ਘਰ ਵੀ ਬਰੀਥਿੰਗ ਪੈਟਰਨ, ਬਰੀਥਿੰਗ ਐਕਸਰਸਾਈਜ਼ ਕਰਦੇ ਹੋ। ਮੈਂ ਬਹੁਤ ਵਾਰੀ YOGA ਸੈਂਟਰ ਇੱਥੇ ਨਹੀਂ ਆ ਪਾਉਂਦੀ। ਯੋਗਕਲਪ ਮੇਰਾ ਫੇਵਰੇਟ, ਯੋਗਕਲਪ ਮੇਰਾ ਫੇਵਰੇਟ ਸੈਂਟਰ ਹੈ ਟਰਾਈ ਸਿਟੀ ਦੇ ਵਿੱਚ, ਤੇ ਮੈਂ ਜਦੋਂ ਤੋਂ YOGA ਪਰਫੋਰਮ ਕਰਨ ਲੱਗੀ ਹਾਂ, ਮੈਂ ਸਿਰਫ ਔਰ ਸਿਰਫ ਇੱਥੇ ਹੀ ਆਉਂਦੀ ਹਾਂ। ਮੈਂ YOGA ਕਰਨਾ ਹੀ ਇੱਥੋਂ ਸਿੱਖਿਆ ਬੇਸਿਕਲੀ। ਸੋ ਮੈਂ ਇੱਥੇ ਆਉਂਦੀ ਹਾਂ। ਮੈਂ ਇਹ ਨਹੀਂ ਕਹਿ ਰਹੀ ਤੁਸੀਂ ਇੱਥੇ ਆਓ, ਤੁਸੀਂ ਕਿਤੇ ਵੀ ਕਰੋ, ਬਟ YOGA ਜ਼ਰੂਰ ਕਰੋ, ਚਾਹੇ ਆਪਣੇ ਘਰ ਕਰੋ, ਚਾਹੇ ਕਿਤੇ ਵੀ ਕਰੋ, it's very important.
ਤੇ ਯੋਗ ਦੇ ਪ੍ਰਤੀ ਇਹਨਾਂ ਦਾ ਇਹੀ ਕਹਿਣਾ, ਅੱਜ ਕੱਲ੍ਹ ਜਿਹੜੀਆਂ ਬਿਮਾਰੀਆਂ ਨੇ, ਇਹਦੇ ਕਾਰਨ ਇਹੀ ਹੈ ਸਟ੍ਰੈਸ ਭਰੀ ਜ਼ਿੰਦਗੀ ਤੇ ਟੈਨਸ਼ਨਾਂ। ਇਹਨਾਂ ਦਾ ਇਹ ਕਹਿਣਾ ਹੈ ਕਿ ਪੂਰੇ ਦਿਨ ਚੋਂ ਆਪਣਾ 1 ਘੰਟਾ ਜਿਹੜਾ ਹੈਗਾ ਯੋਗ ਵਾਸਤੇ ਜ਼ਰੂਰ ਕੱਢੋ। ਆਪਣੀ ਬੋਡੀ, ਯੋਗ ਨਹੀਂ ਤਾਂ ਆਪਣੀ ਬੋਡੀ ਦੀ ਮੂਵਮੈਂਟ ਜ਼ਰੂਰ ਰੱਖੋ, ਚਾਹੇ ਡਾਂਸ ਕਰਕੇ ਜਾਂ ਜਿਮ ਕਰਕੇ, ਕਿਸੇ ਵੀ ਤਰ੍ਹਾਂ, ਪਰ ਆਪਣੇ ਪੂਰੇ ਦਿਨ ਦੇ ਵਿੱਚ 1 ਘੰਟਾ ਆਪਣੀ ਬੋਡੀ ਨੂੰ ਦਿਓ, ਤਾਂ ਤੁਸੀਂ ਤੰਦਰੁਸਤ ਰਹਿ ਸਕਦੇ ਹੋ। ਚੰਡੀਗੜ੍ਹ ਤੋਂ ਕੈਮਰਾਮੈਨ ਪਰਮਿੰਦਰ ਦੇ ਨਾਲ ਮਨੀਸ਼ ਕੁਮਾਰ, the unmute.